ਸੋਚਣਾ ਚਾਹੀਦਾ ਭਾਰਤ ਸਰਕਾਰ। ਪਰ ਅਸੀਂ ਤੇ ਸੰਸਾਰ ਨੂੰ ਦੱਸਣਾ ਹੈ, ਜਗਤ ਨੂੰ ਦੱਸਣਾ ਹੈ, ਕਿਸ ਪ੍ਰੋਗਰਾਮ ਰਾਹੀਂ ਦੱਸਣਾ ਹੈ, ਉਹ ਅਸੀਂ ਤੈਅ ਕਰਨਾ ਹੈ, ਨਿਰਧਾਰਤ ਕਰਨਾ ਹੈ। ਹਰੀਕੇ ਘਟਨਾ ਵਾਪਰੀ, ਸਾਡੇ ਕੋਲੇ ਜਿਹੜੀ ਜਾਣਕਾਰੀ ਹੈ ਕਿ ਧਰਨਾ ਜਿਹੜਾ ਲੱਗਿਆ ਸੀ ਉੱਥੇ ਬਿਲਕੁਲ ਸਮਾਪਤ ਹੋ ਚੱਲਿਆ ਸੀ, ਜੈਕਾਰਾ ਵੀ ਜਿਹੜਾ ਉਹ ਛੱਡਤਾ ਸੀ ਸਿੰਘਾਂ ਨੇ। ਇਹਦੇ ਬਾਵਜੂਦ ਉੱਥੇ ਲਾਠੀਚਾਰਜ ਹੋਇਆ, ਗਾਲੀ ਗਲੋਚ ਹੋਇਆ, ਗੰਦੀਆਂ ਗਾਲਾਂ ਕੱਢੀਆਂ ਗਈਆਂ। ਔਰ ਹੈਰਾਨੀ ਦੀ ਗੱਲ ਕਿ 88, ਸਾਡੇ ਕੋਲ ਜਾਣਕਾਰੀ ਮਿਲੀ ਹੈ ਕਿ 88 ਮੋਟਰਸਾਈਕਲ ਚੁੱਕ ਕੇ ਥਾਣੇ 'ਚ ਰੱਖੇ ਗਏ ਤੇ ਕੁਝ ਗੱਡੀਆਂ ਦੀ ਭੰਨਤੋੜ ਵੀ ਜਿਹੜੀ ਹੈ ਉਹ ਕੀਤੀ ਗਈ। ਕਮਾਲ ਦੀ ਗੱਲ ਹੈ, ਗੱਡੀਆਂ ਕਿਹੜੀਆਂ ਵੱਖਵਾਦੀ ਹੈ, ਮੋਟਰਸਾਈਕਲ ਕਿਹੜੇ ਵੱਖਵਾਦੀ ਹੈ, ਉਹਨਾਂ ਨਾਲ ਭੰਨਤੋੜ ਕੀਤੀ ਗਈ। ਕਿੰਨੀ ਕਮਾਲ ਦੀ ਗੱਲ ਹੈ। ਤੀਸਰਾ ਜਿਹੜਾ ਉਹ ਹੁਣ ਇਹ ਹੈ ਮਸਲਾ ਕਿ ਅਸੀਂ ਹੁਣ ਕਰਨਾ ਕੀ ਹੈ। ਜਿਹੜਾ ਸਭ ਤੋਂ ਜ਼ਰੂਰੀ ਤੇ ਅਹਿਮ ਸਵਾਲ ਹੈ ਕਿ ਅਸੀਂ ਹੁਣ ਕਰਨਾ ਕੀ ਹੈ। ਮੇਰਾ ਜਿਹੜਾ ਮੰਨਣਾ ਹੈ ਕਿ ਸਾਨੂੰ ਉਸੇ ਢੰਗ ਦੇ ਨਾਲ ਹੀ ਜਵਾਬ ਦੇਣਾ ਚਾਹੀਦਾ ਹੈ ਜਿਸ ਢੰਗ ਦੇ ਨਾਲ ਸਾਡੇ ਤੇ ਅਟੈਕ ਹੋਇਆ। ਉਹਨਾਂ ਚੈਨਲਾਂ ਦੇ ਉੱਤੇ ਹੇਟ ਪ੍ਰੋਪੇਗੈਂਡਾ ਫੈਲਾਉਣ ਦੇ ਤਹਿਤ ਜਿਹੜਾ ਹੈ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸਾਡੀ delhi ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ, ਹੋਰ ਜ਼ਿੰਮੇਵਾਰਾਂ ਧਿਰਾਂ ਬੈਠੀਆਂ ਨੇ, ਇਹਨਾਂ ਨੂੰ ਇਕੱਠਿਆਂ ਹੋ ਕੇ ਮੁਕੱਦਮੇ ਦਰਜ ਕਰਾਉਣੇ ਚਾਹੀਦੇ ਨੇ। ਕਿਉਂ ਕੀਤਾ ਬਈ ਤੁਸੀਂ ਸਾਡੇ ਨਾਲ? ਕਿੱਡੀ ਕਮਾਲ ਦੀ ਗੱਲ ਹੈ, ਅਸੀਂ ਵੱਖਵਾਦੀ ਹਾਂ, ਠੀਕ ਹੈ, ਅਦਾਲਤਾਂ ਉਹਨਾਂ ਦੀਆਂ ਨੇ, ਪਰ ਸਾਨੂੰ ਇੱਕ ਵਾਰ ਉਹਨਾਂ ਨੂੰ ਨੋਟਿਸ ਜਿਹੜਾ ਹੈ ਉਹ ਕਰਨਾ ਹੀ ਪਏਗਾ। ਜਿਹੜੀਆਂ ਸਾਡੀਆਂ ਸੰਸਥਾਵਾਂ ਦੀ ਜ਼ਿੰਮੇਵਾਰੀ ਬਣਦੀ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, delhi ਗੁਰਦੁਆਰਾ ਪ੍ਰਬੰਧਕ ਕਮੇਟੀ ਹੈ। ਕਿਸਾਨ ਅੰਦੋਲਨ ਦੇ ਦੌਰਾਨ ਵੀ ਇੱਕ ਉਹ 26 ਜਨਵਰੀ ਦਾ ਦਿਨ ਸੀ ਤੇ ਇੱਕ ਉਹ ਅਯੁੱਧਿਆ ਦੇ ਮੰਦਿਰ ਦੀ ਝਾਕੀ ਜਿਹੜੀ ਹੈ ਉਹਨਾਂ ਨੇ ਗਰਾਊਂਡ ਦੇ ਵਿੱਚ ਕੱਢੀ ਸੀ। ਉਸ ਤੋਂ ਬਾਅਦ ਲਾਲ ਕਿਲੇ ਵਾਲੇ ਥਾਂ ਦੇ ਉੱਤੇ ਉਹ ਝਾਕੀ ਜਿਹੜੀ ਰੁਕ ਗਈ, ਉਹਦੇ ਇੱਕ ਝੰਡਾ ਉਤਰਿਆ ਹੋਇਆ ਸੀ, ਇੱਕ ਗੁੰਬਦ ਟੁੱਟਿਆ ਸੀ ਤੇ ਚੈਨਲਾਂ ਨੇ ਖਬਰਾਂ ਚਲਾਈਆਂ ਕਿ ਦੇਖੋ ਜੀ, ਅੱਤਵਾਦੀਆਂ ਨੇ, ਵੱਖਵਾਦੀਆਂ ਨੇ ਮੰਦਰ ਕਾ ਪਤਾਕਾ ਤੋੜ ਦਿਆ ਜੀ, ਮੰਦਰ ਕਾ ਗੁੰਬਦ ਤੋੜ ਦਿਆ ਜੀ। ਆ ਮਨਜੀਤ ਸਿੰਘ ਜੀ ਕੇ ਬੋਲ ਕੇ ਗਏ ਨੇ, ਇਹਨਾਂ ਨੇ ਕੋਰਟ ਦੇ ਵਿੱਚ ਉਸੇ ਵੇਲੇ ਐਪਲੀਕੇਸ਼ਨ ਪਾਈ ਤੇ ਚੈਨਲ ਜਿਹੜੇ ਸੀ ਉਹ ਗੋਡਣੀਆਂ ਭਾਰ ਹੋਏ।
ਸਾਨੂੰ ਇਸ ਢੰਗ ਦੇ ਨਾਲ ਜਵਾਬ ਦੇਣਾ ਪਏਗਾ। ਤਾਂ ਇੱਕ ਜਿੰਨੀਆਂ ਇੱਥੇ ਜਥੇਬੰਦੀਆਂ ਬੈਠੀਆਂ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, delhi ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ, ਚੀਫ ਖਾਲਸਾ ਦੀਵਾਨ, ਤਾਲਮੇਲ ਤੁਸੀਂ ਆਪਸ 'ਚ ਰੱਖਣਾ ਹੈਗਾ। ਕਿਵੇਂ ਰੱਖਣਾ ਹੈਗਾ ਇਹ ਤੁਸੀਂ ਬੈਠ ਕੇ ਵਿਚਾਰ ਕਰ ਲੈਣੀ ਹੈ, ਔਰ ਕੋਰਟ ਦੇ ਵਿੱਚ ਇਹਨਾਂ ਚੈਨਲਾਂ ਦੇ ਖਿਲਾਫ ਜ਼ਰੂਰ ਜਾਣਾ ਚਾਹੀਦਾ ਹੈ। ਦੂਸਰੀ ਜਿਹੜੀ ਸਾਡੇ ਨਾਲ ਧੱਕਾ ਜ਼ਿਆਦਤੀ ਹੋਈ ਹੈ, ਉਹ ਇਹ ਹੋਈ ਹੈ ਕਿ ਜਿਹੜੇ ਸਾਡੇ ਮੁੰਡੇ ਚੈਨਲ ਚਲਾ ਰਹੇ ਸੀ ਸਿੱਖ, ਉਹਨਾਂ ਨੂੰ ਬੈਨ ਕਰਤਾ ਕਿ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਕਿ ਜਿਹੜਾ ਅਸੀਂ ਬਿਰਤਾਂਤ ਸਿਰਜਣਾ ਹੈ ਉਸ ਬਿਰਤਾਂਤ ਨੂੰ ਇਹ ਜਿਹੜੇ ਲੋਕ ਹੈ ਕਰੈਕ ਨਾ ਕਰ ਸਕਣ। ਦੇਖੋ ਕਿੱਡੀ ਕਮਾਲ ਦੀ ਉਹਨਾਂ ਦੀ ਜੁਗਤ ਹੈ ਕਿ ਸਾਡੇ ਜਿਹੜੇ ਚੈਨਲ ਚੱਲ ਰਹੇ ਨੇ ਸੋਸ਼ਲ ਮੀਡੀਆ ਦੇ ਉੱਤੇ ਜਾਂ ਸਾਡੇ ਜਿਹੜੇ ਨੌਜਵਾਨ ਐਕਟਿਵ ਨੇ ਪਰਸਨਲੀ ਤੌਰ ਤੇ ਪੇਜ ਬਣਾ ਕੇ, ਉਹ ਉਸ ਨੈਰੇਟਿਵ ਨੂੰ ਕਰੈਕ ਨਾ ਕਰ ਦੇਣ। ਇਸ ਕਰਕੇ 100 ਤੋਂ ਵੱਧ ਪੇਜਾਂ ਦੀ ਔਰ ਚੈਨਲਾਂ ਦੀ ਜਾਣਕਾਰੀ ਸਾਡੇ ਕੋਲ ਹੈ ਜਿਹੜੇ ਕਿ ਬੰਦ ਕਰ ਦਿੱਤੇ ਗਏ। ਤੀਸਰਾ, 400 ਇਹ ਕਹਿੰਦੇ ਨੇ ਗਿਣਤੀ ਜਿਹੜੇ ਸਾਡੇ ਬੱਚੇ ਫੜੇ ਨੇ, ਸੱਤਾਂ ਦੇ ਉੱਤੇ NSA ਲੱਗਿਆ, ਬਾਕੀਆਂ ਦੇ ਉੱਤੇ 751 ਇਹਨਾਂ ਦੇ ਮੁਤਾਬਕ ਲੱਗੀ ਹੈ, ਜਿਹਦੇ ਵਿੱਚੋਂ ਇਹਨਾਂ ਦੇ ਮੁਤਾਬਕ 198 ਇਹਨਾਂ ਨੇ ਰਿਲੀਜ਼ ਕੀਤੇ ਆ, ਲੇਕਿਨ ਬਾਕੀ ਰਿਲੀਜ਼ ਨਹੀਂ ਕੀਤੇ। ਔਰ 198 ਦੇ ਵਿੱਚੋਂ ਰਿਐਲਿਟੀ ਜਿਹੜੀ ਹੈ ਉਹ ਕਿੰਨੇ ਰਿਲੀਜ਼ ਕਰਨ ਦੀ ਹੈ ਇਹ ਅਜੇ ਸਾਡੇ ਕੋਲ ਪਤਾ ਨਹੀਂ ਹੈ। ਇੱਕ ਕਿਤੇ ਹੋਰ ਵਿਚਾਰ ਉੱਭਰ ਕੇ ਸਾਹਮਣੇ ਆਏ, ਉਹਦੇ ਬਾਰੇ ਮੈਂ ਗੱਲ ਕਰਨਾ ਚਾਹੁੰਦਾ ਕਿ ਜੇ ਅੰਮ੍ਰਿਤਪਾਲ ਸਿੰਘ ਕਿਤੇ ਹੈ ਤੇ ਉਹਨੂੰ ਪੇਸ਼ ਹੋਣਾ ਚਾਹੀਦਾ। ਮੈਂ ਪਰਸੋਂ ਇੱਕ ਸਟੇਟਮੈਂਟ ਦਿੱਤੀ ਸੀ, ਮੈਂ ਤੁਹਾਨੂੰ ਮੀਡੀਆ ਦੇ ਵੀ ਦੱਸਦਾ ਕਿ ਕਿਸ ਤਰ੍ਹਾਂ ਮੀਡੀਆ ਜਿਹੜਾ ਹੈ ਉਹ ਆਪਣਾ ਰੋਲ ਅਦਾ ਕਰਦਾ ਹੈ। ਪਰਸੋਂ ਜਿਹੜੀ ਮੈਂ ਸਟੇਟਮੈਂਟ ਦਿੱਤੀ ਸੀ ਉਹਦੇ ਵਿੱਚ ਇਹ ਸ਼ਬਦ ਕਹੇ ਸੀ ਕਿ ਜੇ ਸਰਕਾਰ ਕੋਲ ਹੈ ਤੇ ਸਰਕਾਰ ਨੂੰ ਆਪਣੀ ਸਥਿਤੀ ਸਪਸ਼ਟ ਕਰਨੀ ਚਾਹੀਦੀ ਹੈ, ਤੇ ਜੇ ਨਹੀਂ ਸਰਕਾਰ ਕੋਲੇ ਉਹ ਉੱਥੋਂ ਗ੍ਰਿਫਤਾਰ ਨਹੀਂ ਹੋਇਆ ਤੇ ਫਿਰ ਉਹਨੂੰ ਆ ਕੇ ਪੁਲਿਸ ਨੂੰ ਸਹਿਯੋਗ ਦੇਣਾ ਚਾਹੀਦਾ, ਪੁੱਛਣਾ ਚਾਹੀਦਾ ਵੀ ਦੱਸੋ ਮੇਰੇ ਤੇ ਕੀ ਮੁਕੱਦਮਾ ਹੈ। ਉਹ ਜਿਹੜਾ ਮੇਰਾ ਪਹਿਲਾ ਸੀ ਨਾ, ਉਹ ਲਾਈਨ ਸੀ ਜਿਹੜੀ ਵੀ ਸਰਕਾਰ ਨੂੰ ਸਥਿਤੀ ਸਪਸ਼ਟ ਕਰਨੀ ਚਾਹੀਦੀ ਹੈ, ਉਹ ਪਤਾ ਨਹੀਂ ਲੱਗਿਆ ਕਿੱਧਰ ਗਈ। ਕਿੰਨੀ ਕਮਾਲ ਦੀ ਗੱਲ ਹੈ ਨਾ, ਉਹ ਗਾਇਬ ਹੀ ਹੋ ਗਈ। news ਜਿਹੜੇ ਪ੍ਰਿੰਟ ਮੀਡੀਆ ਉੱਥੋਂ ਬਿਲਕੁਲ ਹੀ ਗਾਇਬ ਹੋ ਗਈ, ਤੇ ਜਿਹੜਾ ਇਲੈਕਟ੍ਰੋਨਿਕ ਮੀਡੀਆ ਉਹਦੇ ਚ ਹੈਡਿੰਗ ਜਿਹੜਾ ਉਹ ਮਗਰਲਾ ਜਿਹੜਾ ਹਿੱਸਾ ਸੀ ਉਹ ਬਣਾਤਾ। ਤੇ ਇੰਨਾ ਤਾਂ ਸਾਡੇ ਕੋਲ ਟਾਈਮ ਹੀ ਨਹੀਂ ਨਾ ਵੀ ਕੋਈ ਪੂਰੀ ਖਬਰ ਦੇਖੀਏ, ਨਾ ਹੀ ਅਸੀਂ ਦੇਖਦੇ ਹਾਂ, ਅਸੀਂ ਤਾਂ ਹੈਡਿੰਗ ਫੜਦੇ ਹਾਂ ਤੇ ਹੈਡਿੰਗ ਪੜ੍ਹ ਕੇ ਆਪਣਾ ਜਿਹੜਾ ਉਹ ਮਨ ਬਣਾ ਲੈਂਦੇ ਹਾਂ ਕਿ ਵੀ ਆਹ ਗੱਲ ਕਹਿਤੀ ਹੈ ਬਸ ਇਹ ਤਾਂ ਗਲਤ ਹੈ, ਠੀਕ ਹੈ, ਇਹ ਗਲਤ ਹੈ, ਠੀਕ ਹੈ। ਇਹ ਚੀਜ਼ਾਂ ਜਿਹੜੀਆਂ ਨੇ ਵਰਤ ਰਹੀਆਂ।
ਇਹ ਨਾ ਪਹਿਲੀ ਮੀਟਿੰਗ ਹੈ, ਨਾ ਆਖਰੀ ਮੀਟਿੰਗ ਹੈ। ਜਿਵੇਂ ਵੀਰ ਜੀ ਨੇ ਕਿਹਾ ਕਿ ਇਹਨਾਂ ਮੀਟਿੰਗਾਂ ਦਾ ਸਿਲਸਿਲਾ ਚੱਲਦੇ ਰਹਿਣਾ ਚਾਹੀਦਾ, ਕੋਸ਼ਿਸ਼ ਇਹੋ ਹੀ ਕਰਾਂਗੇ। ਜੇ ਇਸ ਤਰ੍ਹਾਂ ਹੀ ਅਸੀਂ ਸਿਰ ਜੋੜ ਕੇ ਬੈਠਦੇ ਰਹੇ, ਸਾਨੂੰ ਕੋਈ ਇਤਰਾਜ਼ ਨਹੀਂ ਹੈ, ਭਾਵੇਂ ਅਸੀਂ ਰੋਜ਼ ਮੀਟਿੰਗ ਕਰੀ ਜਾਈਏ, ਪਰ ਸਿਰਫ ਇੰਨਾ ਕੁ ਜ਼ਰੂਰ ਹੁੰਦਾ ਹੈ ਵੀ ਮੀਟਿੰਗ ਅਸੀਂ ਰੱਖ ਲਈ ਹੈ, ਇਹ ਤੇ ਇਸ ਨੂੰ ਡੈਮੇਜ ਕਰਨ ਦਾ ਯਤਨ ਜਿਹੜਾ ਹੈ, ਜਿਨ੍ਹਾਂ ਨੂੰ ਤਕਲੀਫ ਹੈ ਮੀਟਿੰਗਾਂ ਤੋਂ, ਤਕਲੀਫ ਕਿਹਨੂੰ ਹੈ? ਸਟੇਟਾਂ ਨੂੰ ਤਕਲੀਫ, ਉਹ ਨਾ ਕਰਨ। ਤਾਂ ਇਹ ਸਾਰੀ ਗੱਲਬਾਤ ਹੈ। ਹੁਣ ਆਖਰੀ ਸ਼ਬਦ ਮੈਂ ਕਹਿਣੇ ਨੇ ਕਿ ਅਸੀਂ ਅੱਜ ਦਾ ਇਹ ਇਕੱਠ ਸ੍ਰੀ ਅਕਾਲ ਤਖਤ ਸਾਹਿਬ ਤੋਂ ਇਹ ਐਲਾਨ ਕਰਦਾ ਹੈ ਕਿ ਜਿਹੜੇ ਬੇਕਸੂਰ ਨੌਜਵਾਨ ਪਕੜੇ ਨੇ, ਅਸੀਂ ਉਹਨਾਂ ਦੇ ਨਾਲ ਹਾਂ 100%। ਕੋਈ ਇਹ ਨਾ ਸਮਝੇ ਵੀ ਪਤਾ ਨਹੀਂ ਨਾਲ ਹੈਗੇ ਆ ਕਿ ਨਹੀਂ ਹੈਗੇ, ਨਹੀਂ ਹੈਗੇ, ਅਸੀਂ ਉਹਨਾਂ ਦੇ ਨਾਲ ਹੈ। ਜਿਹੜੇ ਬੇਕਸੂਰ ਨੌਜਵਾਨ ਸਾਡੇ ਫੜੇ ਨੇ, ਅਸੀਂ ਉਹਨਾਂ ਦੇ 100% ਨਾਲ ਹੈ। ਔਰ ਸਰਕਾਰ ਨੂੰ ਅਸੀਂ ਇਹ ਤਾੜਨਾ ਕਰਦੇ ਹਾਂ ਕਿ 24 ਘੰਟਿਆਂ ਦੇ ਅੰਦਰ ਅੰਦਰ ਸਾਡੇ ਮੁੰਡੇ ਛੱਡੇ ਜਾਣ। ਔਰ ਤੀਸਰਾ, ਜਿਹੜੀਆਂ ਸਾਡੀਆਂ ਗੱਡੀਆਂ, ਮੋਟਰਸਾਈਕਲ, ਚਲੋ ਅਸੀਂ ਮੁਆਵਜ਼ਾ ਨਹੀਂ ਮੰਗਦੇ ਸਰਕਾਰ ਤੋਂ ਕਿ ਉਹ ਟੁੱਟ ਗਈਆਂ ਤੇ ਉਹਨਾਂ ਨੂੰ ਠੀਕ ਕਰਾ ਕੇ ਦਿਓ। ਸਾਡੇ ਕੋਲ ਬੈਠੇ ਨੇ ਪਰਮਜੀਤ ਸਿੰਘ ਢਾਡੀ ਵਰਗੇ, ਇੰਗਲੈਂਡ ਦੀ ਸੰਗਤ ਬੈਠੀ ਹੈ, ਕੈਨੇਡਾ ਦੀ ਸੰਗਤ ਬੈਠੀ ਹੈ, ਠੀਕ ਅਸੀਂ ਆਪੇ ਕਰਾ ਲਾਂਗੇ। ਪਰ ਸਾਡੀਆਂ ਗੱਡੀਆਂ ਰਿਲੀਜ਼ ਕੀਤੀਆਂ ਜਾਣ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸਾਡੀਆਂ ਸੰਸਥਾਵਾਂ ਨੂੰ ਇਹ ਆਦੇਸ਼ ਹੀ ਹੈ ਇਸ ਪੰਥਕ ਇਕੱਠ ਦਾ ਕਿ ਕੋਰਟ ਦੇ ਵਿੱਚ ਉਹਨਾਂ ਅਫਸਰਾਂ ਦੀ ਜਵਾਬ ਤਲਬੀ ਕੀਤੀ ਜਾਏ ਜਿਨ੍ਹਾਂ ਨੇ ਗੱਡੀਆਂ ਭੰਨੀਆਂ ਨੇ। ਇਹ ਗੱਡੀਆਂ ਕਿਉਂ ਭੰਨੀਆਂ ਨੇ? ਤੀਸਰਾ, ਜਿਹੜਾ ਬਿਰਤਾਂਤ ਸਿਰਜ ਰਿਹਾ ਹੈ ਨੈਸ਼ਨਲ ਮੀਡੀਆ, ਮੈਂ ਪਹਿਲੇ ਕਹਿਤਾ ਕਿ ਆਦੇਸ਼ ਹੈ ਸਾਡੀਆਂ ਸੰਸਥਾਵਾਂ ਨੂੰ ਕਿ ਉਹਨਾਂ ਮੀਡੀਆ ਜਿਹੜੇ ਚੈਨਲਸ ਨੇ ਉਹਨਾਂ ਨੂੰ ਕੋਰਟ ਦੇ ਵਿੱਚ ਘੜੀਸਿਆ ਜਾਵੇ। ਤੇ ਭਾਰਤ ਸਰਕਾਰ ਨੂੰ ਵੀ ਅੱਜ ਦਾ ਇਹ ਇਕੱਠ ਕਹਿਣਾ ਚਾਹੁੰਦਾ ਕਿ ਇਹ ਗੰਦੀ ਖੇਡ ਜਿਹੜੀ ਹੈ ਉਹ ਬੰਦ ਕਰੇ, ਸਿੱਖਾਂ ਨੂੰ ਵੱਖਵਾਦੀ ਅੱਤਵਾਦੀ ਕਹਿਣ ਵਾਲੀ। ਇਹਦਾ ਕੋਈ ਫਾਇਦਾ ਨਹੀਂ ਨਿਕਲਣਾ ਹੈ। ਜੇ ਸਾਨੂੰ ਫਾਇਦਾ ਨਹੀਂ ਤੇ ਤੁਹਾਨੂੰ ਵੀ ਫਾਇਦਾ ਨਹੀਂ ਨਿਕਲਣਾ ਹੈ, ਇਹ ਗੱਲ ਚੇਤੇ ਰੱਖਿਓ ਜੇ। ਤੇ ਜਿਹੜੇ ਕਾਲੇ ਕਾਨੂੰਨ ਪੰਜਾਬ 'ਚ ਲਾਗੂ ਕੀਤੇ ਨੇ ਸਾਡੇ ਮੁੰਡਿਆਂ ਤੇ, ਇਹਨਾਂ ਨੂੰ ਤੁਰੰਤ ਪ੍ਰਭਾਵੀ ਜਿਹੜਾ ਹੈ ਉਹ ਹਟਾਇਆ ਜਾਏ। ਕਿਉਂਕਿ ਕਾਲੇ ਕਾਨੂੰਨ ਸਾਡੇ ਤੇ ਲੱਗਣੇ ਨੇ, ਸਾਡੇ ਤੇ ਲਾਉਣੇ ਨੇ, ਮਿਨੋਰਟੀਜ਼ ਤੇ ਲਾਉਣੇ ਨੇ। ਇੱਥੇ ਬਥੇਰੇ ਹੈ ਜਿਹੜੇ ਸ਼ਰੇਆਮ ਲੱਖਾਂ ਦੇ ਇਕੱਠ ਵਿੱਚ ਹਿੰਦੂ ਰਾਸ਼ਟਰ ਦੀ ਗੱਲ ਕਰ ਰਹੇ ਨੇ।
ਬੋਲੇ ਸੋ ਨਿਹਾਲ।
ਜਾਂ ਫਿਰ ਉਹਨਾਂ ਤੇ ਵੀ ਲਾ ਦਿਓ, ਸਾਨੂੰ ਕੋਈ ਇਤਰਾਜ਼ ਨਹੀਂ। ਐਨਐਸਏ ਉਹਨਾਂ ਤੇ ਵੀ ਲਾਓ, ਸਾਡੇ ਤੇ ਵੀ ਲਾਓ, ਕੋਈ ਗੱਲ ਨਹੀਂ।
ਤੇ ਭੁਗਤ ਲਾਂਗੇ।
ਤੇਗ ਤੇਗ ਪੰਥ ਕੀ ਜਿੱਤ, ਖੂਨ ਤੇ ਨਿਸ਼ਾਨ ਰਹਿਣ।
ਸੋ ਸਾਧ ਸੰਗਤ ਜੀ, ਮੈਂ ਇੱਕ ਵਾਰੀ ਫਿਰ ਇਹ ਕਹਿ ਦਿਆਂ, ਜੇ ਬਾਈ ਦੀ ਵੇ ਗਵਰਨਮੈਂਟ ਨਹੀਂ ਕੱਢਦੀ, ਛੱਡਦੀ, ਤੁਸੀਂ ਕਹਿੰਦੇ ਨਹੀਂ ਛੱਡਦੀ, ਤਾਂ ਉਹਦਾ ਉੱਤਰ ਅਸੀਂ ਅਗਰੈਸਿਵ ਹੋ ਕੇ ਨਹੀਂ ਦੇਣਾ, ਡਿਪਲੋਮੈਟਿਕ ਦੇਣਾ ਹੈ। ਔਰ ਜਿਵੇਂ ਉਹ ਡਾਕਟਰ ਸਿਮਰਨ ਸਿੰਘ ਬੋਲ ਕੇ ਗਏ ਨੇ, ਇੱਕ ਤਾਂ ਅਸੀਂ ਜਿਹੜੇ ਮੁੱਦਿਆਂ ਨੂੰ ਲੈ ਕੇ ਪੰਜਾਬ ਦੇ ਵਿੱਚੋਂ ਰੌਲਾ ਪਿਆ, ਪ੍ਰਚਾਰ ਵਹੀਰਾਂ ਨਿਕਲੀਆਂ ਨੇ, ਜੋ ਨਸ਼ਿਆਂ ਦਾ ਮੁੱਦਾ ਹੈ, ਬੇਰੁਜ਼ਗਾਰੀ ਦਾ ਮੁੱਦਾ ਹੈ, ਉਹਨਾਂ ਮੁੱਦਿਆਂ ਨੂੰ ਲੈ ਕੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਵਹੀਰ ਆ ਜਿਹੜੀਆਂ ਜਥੇਬੰਦੀਆਂ ਬੈਠੀਆਂ ਨੇ, ਇਹ ਸਾਰੀਆਂ ਰਲ ਕੇ ਕੱਢਣਗੀਆਂ। ਸ੍ਰੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ 'ਚ ਅਸੀਂ ਵਹੀਰ ਕੱਢਾਂਗੇ। ਫਿਰ ਉਸ ਵਹੀਰ ਦੇ ਵਿੱਚ ਅਸੀਂ ਨਸ਼ਿਆਂ ਦੀ ਗੱਲ ਤਾਂ ਕਰਾਂਗੇ ਕਰਾਂਗੇ, ਬੇਰੁਜ਼ਗਾਰਾਂ ਦੀ ਸਮੱਸਿਆ ਦੀ ਗੱਲ ਤਾਂ ਕਰਾਂਗੇ, ਪੰਜਾਬ ਦੇ ਡੈਮੋਗ੍ਰਾਫੀ ਨੂੰ ਬਦਲਦੀਆਂ ਸਾਜ਼ਿਸ਼ਾਂ ਦੀ ਗੱਲ ਤਾਂ ਕਰਾਂਗੇ ਕਰਾਂਗੇ, ਔਰ ਅਸੀਂ ਸਰਕਾਰੀ ਧੱਕੇਸ਼ਾਹੀ ਦੀ ਗੱਲ ਵੀ ਪਿੰਡ ਦੀਆਂ ਸੱਥਾਂ ਦੇ ਵਿੱਚ ਜਾ ਕੇ ਕਰਾਂਗੇ, ਪਿੰਡ ਪਿੰਡ ਜਾ ਕੇ, ਔਰ ਅੰਮ੍ਰਿਤ ਸੰਚਾਰ ਵੀ ਕਰਾਂਗੇ। ਨਗਰ ਕੀਰਤਨ ਡਾਕਟਰ ਸਿਮਰਨ ਸਿੰਘ ਦਾ ਸੁਝਾਅ ਬਹੁਤ ਵਧੀਆ ਹੈ। ਇਸ ਤੋਂ ਇਲਾਵਾ ਅਸੀਂ ਵਿਸਾਖੀ ਖਾਲਸਾ ਸਾਜਨਾ ਦਿਵਸ ਦਾ ਤਿਉਹਾਰ ਹੈ, ਅਸੀਂ ਵਿਸਾਖੀ ਦੇ ਦਿਹਾੜੇ ਤੋਂ ਬਾਅਦ ਅਸੀਂ ਇਹਦੇ ਬਾਰੇ ਵੀ ਜਿਹੜਾ ਹੈ ਜ਼ਰੂਰ ਆਪਣੀ ਕੌਮ ਨੂੰ, ਆਪਣੇ ਨੌਜਵਾਨਾਂ ਨੂੰ ਬਚਾਉਣ ਵਾਸਤੇ, ਨੌਜਵਾਨਾਂ ਨੂੰ ਇਕਜੁੱਟ ਕਰਨ ਵਾਸਤੇ ਅਸੀਂ ਜ਼ਰੂਰ ਜਿਹੜਾ ਹੈ ਉਹ ਚਾਰਾਜੋਈ ਕਰਾਂਗੇ। ਅਸੀਂ ਕੋਈ ਧਰਨਾ ਧੁਰਨਾ ਨਹੀਂ ਮਾਰਨਾ, ਅਸੀਂ ਕਾਫਲਾ ਲੈ ਕੇ ਤੁਰਾਂਗੇ। ਧਰਨੇ ਧੁਰਨਿਆਂ 'ਚ ਕੋਈ ਮਤਲਬ ਨਹੀਂ ਹੈ, 6 ਮਹੀਨੇ ਬੈਠੇ ਰਹੋ, ਸਾਲ ਬੈਠੇ ਰਹੋ, ਅਸੀਂ ਆਪਣਾ ਪ੍ਰਚਾਰ ਕਰਾਂਗੇ। ਅਸੀਂ ਦੱਸਾਂਗੇ ਲੋਕਾਂ ਨੂੰ ਕਿ ਸਾਡੇ ਨਾਲ ਕੀ ਹੋ ਰਿਹਾ। ਇਕੱਲਾ ਪੰਜਾਬ 'ਚ ਨਹੀਂ ਦੱਸਾਂਗੇ, ਅਸੀਂ ਭਾਰਤ ਦੇ ਬਾਕੀ ਹਿੱਸਿਆਂ 'ਚ ਵੀ ਦੱਸਾਂਗੇ ਔਰ ਵਿਦੇਸ਼ਾਂ 'ਚ ਵੀ ਦੱਸਾਂਗੇ, ਦੁਨੀਆ ਦੇ ਵਿੱਚ ਦੱਸਾਂਗੇ। ਸੋ ਸਾਧ ਸੰਗਤ ਜੀ, ਮੈਂ ਫੇਰ ਕਹਿ ਦਿਆਂ ਕਿ ਇਹ ਅੱਜ ਦੀ ਇਕੱਤਰਤਾ ਦੇ ਵਿੱਚ ਤੁਸੀਂ ਬਹੁਤ ਸੋਹਣਾ ਸਹਿਯੋਗ ਦਿੱਤਾ। ਜੇ ਅਸੀਂ ਇਸ ਤਰ੍ਹਾਂ ਸਟੈਂਡ ਮਾਈਕ ਲੈ ਕੇ ਅਸੀਂ ਬੁਲਾਰਿਆਂ ਦੇ ਸੁਝਾਅ ਲੈਂਦੇ ਨਾ, ਤਾਂ ਮੇਰਾ ਖਿਆਲ ਜਿੰਨੇ ਬੁਲਾਰੇ ਅਸੀਂ ਸੁਣ ਲਏ ਨੇ, ਅਸੀਂ 5-7 ਬੁਲਾਰੇ ਹੀ ਸੁਣ ਪਾਉਂਦੇ, ਕਿਉਂਕਿ ਮਾਈਕ ਦੇ ਉੱਤੇ ਸਮਾਂ 10 ਮਿੰਟ ਦਾ ਲੱਗ ਜਾਂਦਾ। ਇਸ ਕਰਕੇ ਬੈਠ ਕੇ ਸਾਰੇ ਸੁਝਾਅ ਬੁਲਾਰਿਆਂ ਦੇ ਲਏ ਨੇ। ਮੈਂ ਫੇਰ ਕਹਿ ਦਾਂ ਕਿ ਬਹੁਤ ਸਾਰਿਆਂ ਦੀਆਂ ਨਜ਼ਰਾਂ ਇਸ ਮੀਟਿੰਗ ਨੂੰ 100% ਫਲਾਪ ਜਿਹੜਾ ਹੈ ਉਹ ਪ੍ਰਚਾਰਨ ਦੇ ਲਈ ਉਹ ਲੱਗੀਆਂ ਨੇ। ਪੋਸਟਾਂ ਕੱਲ੍ਹ ਦੀਆਂ ਲਿਖੀਆਂ ਜਾ ਚੁੱਕੀਆਂ ਨੇ, ਇਹ ਨਹੀਂ ਕੋਈ ਹੁਣ ਲਿਖਣੀ ਹੈ, ਕੱਲ੍ਹ ਦੀਆਂ ਲਿਖੀਆਂ। ਹਮਲਾ ਹੋ ਰਿਹਾ ਸਾਡੇ ਉੱਤੇ ਡਿਪਲੋਮੈਟਿਕ ਢੰਗ ਦੇ ਨਾਲ, ਲੇਕਿਨ ਅਸੀਂ ਜਵਾਬ ਕਿਸ ਢੰਗ ਨਾਲ ਦੇ ਰਹੇ? ਅਗਰੈਸਿਵ ਹੋ ਕੇ, ਜਿੰਦਾਬਾਦ ਮੁਰਦਾਬਾਦ ਕਰਕੇ। 200 ਈਮੇਲ ਆਈ ਹੈ ਸਾਨੂੰ ਵਿਦੇਸ਼ਾਂ ਤੋਂ ਖਾਸ ਤੌਰ ਤੇ, ਅੱਜ ਵੱਡਾ ਐਲਾਨ ਕਰੋ ਜੀ। 5-7 ਦੇ ਵਿੱਚ ਤਾਂ ਇਹ ਵੀ ਲਿਖਿਆ ਕਿ ਖਾਲਿਸਤਾਨ ਦਾ ਐਲਾਨ ਕਰੋ ਜੀ ਅੱਜ।
ਮਤਲਬ ਅਸੀਂ ਇਸ ਕਿਸਮ ਦੇ ਫੈਸਲੇ ਚਾਹੁੰਦੇ ਹਾਂ। ਉਹ ਡਿਪਲੋਮੈਟਿਕ ਤੌਰ ਤੇ ਸਾਡੇ ਉੱਪਰ ਹਮਲਾ ਕਰ ਰਹੇ ਨੇ ਔਰ ਸਾਨੂੰ ਡਿਪਲੋਮੈਟਿਕ ਢੰਗ ਨਾਲ ਹੀ ਉਹਨਾਂ ਹਮਲਿਆਂ ਦਾ ਜਵਾਬ ਦੇਣਾ ਚਾਹੀਦਾ, ਫਿਰ ਅਸੀਂ ਕਾਮਯਾਬ ਹੋਵਾਂਗੇ, ਵਰਨਾ ਅਸੀਂ ਫੇਲ ਹੋ ਜਾਵਾਂਗੇ, ਫੇਲ ਹੋ ਜਾਵਾਂਗੇ। ਔਰ ਇਸ ਵਕਤ ਡਿਪਲੋਮੈਟਿਕ ਢੰਗ ਦੇ ਨਾਲ ਸਾਡੇ ਤੇ ਹਮਲਾ ਹੋਇਆ, ਕਿਉਂਕਿ ਪੋਲਰਾਈਜੇਸ਼ਨ ਦੀ ਜਿਹੜੀ ਪਾਲਿਸੀ ਹੈ ਉਹਦਾ ਹਿੱਸਾ ਨਹੀਂ ਬਣੀ ਵੱਡੀ ਕੌਮ ਮੁਸਲਮਾਨ। ਉਹਨਾਂ ਨੇ ਕਿਹਾ ਇਹ ਨਹੀਂ ਬਣਦੇ, ਇਹਨਾਂ ਨੂੰ ਬਣਾਓ। ਜਿਵੇਂ ਇੱਥੇ ਬੁਲਾਰੇ ਨੇ ਕਿਹਾ ਵੀ ਹੈ ਕਿ ਜਥੇਦਾਰ ਸਾਹਿਬ ਨੇ ਕਿਹਾ 400 ਸੀਟ ਜਿੱਤੀ ਸੀ, ਹੁਣ ਫਿਰ 400 ਜਿੱਤਣ ਦੀ ਤਾਕ ਦੇ ਵਿੱਚ। ਬਾਰ-ਬਾਰ ਛੇੜਿਆ ਉਹਨਾਂ ਨੂੰ, ਬਾਰ-ਬਾਰ ਛੇੜਿਆ, ਇੱਕ ਨੂੰ ਛੇੜੇ ਹੀ ਨਹੀਂ, ਇਹਨਾਂ ਨੂੰ ਛੇੜ ਕੇ ਵੇਖੋ। ਸਾਨੂੰ ਛੇੜਿਆ, ਅਸੀਂ ਸ਼ਿਕਾਰ ਹੋ ਗਏ। ਕਹਿਣ ਦਾ ਮਤਲਬ ਇਹ ਨਹੀਂ ਕਿ ਸਾਨੂੰ ਵੀ ਉਹਨਾਂ ਵਾਂਗ ਦਬਦੇ ਜਾਣਾ ਚਾਹੀਦਾ ਸੀ, ਦਬਦੇ ਜਾਣਾ ਚਾਹੀਦਾ ਸੀ। ਮੇਰੇ ਕਹਿਣ ਦਾ ਮਤਲਬ ਇਹ ਨਹੀਂ ਹੈ, ਇਹ ਨਾ ਹੀ ਲਿਓ ਕਿ ਸਾਨੂੰ ਵੀ ਉਹਨਾਂ ਵਾਂਗ ਦਬਦੇ ਜਾਣਾ ਚਾਹੀਦਾ ਸੀ, ਦਬਦੇ ਜਾਣਾ ਚਾਹੀਦਾ ਸੀ। ਪਰ ਕਿਤੇ ਨਾ ਕਿਤੇ, ਕਿਤੇ ਨਾ ਕਿਤੇ ਅਸੀਂ ਸੋਚ ਸਮਝ ਤੋਂ ਬਿਨਾਂ ਚੱਲਣ ਦਾ ਯਤਨ ਕੀਤਾ ਹੈ, ਜਿਹਦਾ ਖਮਿਆਜ਼ਾ ਅੱਜ ਸਾਨੂੰ ਭੁਗਤਣਾ ਪੈ ਰਿਹਾ ਹੈ। ਸੋਸ਼ਲ ਮੀਡੀਆ ਤੇ ਟੋਟਲੀ, ਸੋਸ਼ਲ ਮੀਡੀਆ ਕੀ ਹੈ? ਇੱਕ ਫਾਲਸ ਵਰਲਡ, ਫੇਕ ਵਰਲਡ ਹੈ, ਫੇਕ ਵਰਲਡ। ਸਵੇਰੇ ਹੀ ਸਿੱਖ ਵਿਰੋਧੀ ਏਜੰਸੀਆਂ ਦੇ ਜਿਹੜੇ ਬੈਠੇ ਹੋਏ ਉੱਥੇ ਬੰਦੇ ਨੇ, ਉਹ ਇੱਕ ਨੈਰੇਟਿਵ ਸਿਰਜਦੇ ਨੇ ਸਿੱਖਾਂ ਲਈ, ਬਿਰਤਾਂਤ ਸਿਰਜਦੇ ਨੇ ਔਰ ਅਸੀਂ ਉਸ ਬਿਰਤਾਂਤ 'ਚ ਫਸ ਜਾਂਦੇ, ਚਾਹੇ ਉਹ ਕਿਸੇ ਸ਼ਖਸੀਅਤ ਦੇ ਖਿਲਾਫ ਸਿਰਜਣਾ ਹੋਏ। ਫਰਜ਼ ਕਰੋ ਆ ਮੀਟਿੰਗ ਦੀ ਗੱਲ ਹੀ ਮੈਂ ਕਰਦਾ, 18 ਤਰੀਕ ਨੂੰ ਘਟਨਾ ਵਾਪਰੀ, 19 ਤਰੀਕ ਨੂੰ ਅਸੀਂ ਇੱਕ ਲਿਖਤੀ ਪ੍ਰੈਸ ਨੋਟ ਜਿਹੜਾ ਰਿਲੀਜ਼ ਕੀਤਾ ਅਕਾਲ ਤਖਤ ਸਾਹਿਬ ਵੱਲੋਂ ਕਿ ਮੰਦਭਾਗਾ ਵਰਤਾਰਾ ਹੈ, ਨੌਜਵਾਨਾਂ ਦੀ ਫੜੋ ਫੜੀ ਜਿਹੜੀ ਹੋ ਰਹੀ ਹੈ, ਇਹਨੂੰ ਸਰਕਾਰ ਨੂੰ ਤੁਰੰਤ ਜਿਹੜਾ ਹੈ ਇਹ ਕਦਮ ਰੋਕਣਾ ਚਾਹੀਦਾ। 21 ਤਰੀਕ ਨੂੰ ਔਰਲ ਬਿਆਨ ਦਿੱਤਾ ਕਿ ਇਸ ਨੂੰ ਜਿਹੜਾ ਰੋਕਣਾ ਚਾਹੀਦਾ, ਲੇਕਿਨ ਫਿਰ ਵੀ ਸੋਸ਼ਲ ਮੀਡੀਆ ਦੇ ਉੱਤੇ ਲਗਾਤਾਰ ਹੀ ਪੋਸਟਾਂ ਪੈ ਰਹੀਆਂ ਸੀ ਕਿ ਸ਼੍ਰੋਮਣੀ ਕਮੇਟੀ ਖਾਮੋਸ਼, ਅਕਾਲ ਤਖਤ ਖਾਮੋਸ਼, ਸ਼੍ਰੋਮਣੀ ਕਮੇਟੀ ਖਾਮੋਸ਼, ਅਕਾਲ ਤਖਤ ਖਾਮੋਸ਼। ਕੁਝ ਨੌਜਵਾਨ ਆਏ ਦਮਦਮਾ ਸਾਹਿਬ, ਉਹਨਾਂ ਨੇ ਸਲਾਹ ਦਿੱਤੀ ਕਿ ਆਪਾਂ ਨੂੰ ਇੱਕ ਮੀਟਿੰਗ ਅਰੇਂਜ ਕਰਨੀ ਚਾਹੀਦੀ। ਮੈਂ ਉਹਨਾਂ ਨੂੰ ਉਦੋਂ ਵੀ ਕਿਹਾ ਕਿ ਵੱਡੇ ਇਕੱਠ ਜਿਹੜੇ ਨੇ ਇਹ ਫੈਸਲੇ ਨਹੀਂ ਕਰ ਸਕਦੇ ਹੁੰਦੇ, ਲੇਕਿਨ ਵੱਡੇ ਇਕੱਠਾਂ ਦੀ ਇਹ ਨਹੀਂ ਕਿ ਸਾਰਥਕਤਾ ਨਹੀਂ ਹੁੰਦੀ, ਉਹਨਾਂ ਦੀ ਸਾਰਥਕਤਾ ਵੀ ਹੁੰਦੀ ਹੈ। ਵੱਡੇ ਇਕੱਠਾਂ ਦਾ ਵੀ ਬਹੁਤ ਵੱਡਾ ਜਿਹੜਾ ਇੱਕ ਮਤਲਬ ਹੁੰਦਾ ਹੈ। ਵੱਡੇ ਇਕੱਠ ਵੀ ਬੁਲਾਉਣੇ ਚਾਹੀਦੇ ਨੇ, ਨਹੀਂ ਕਿ ਬੁਲਾਉਣੇ ਨਹੀਂ ਚਾਹੀਦੇ, ਲੇਕਿਨ ਜੇ ਤੁਸੀਂ ਇੱਕ ਡਿਸੀਜਨ ਲੈਣਾ ਹੈ ਕਿ ਕਰਨਾ ਕੀ ਹੈ ਕੌਮ ਨੇ, ਤਾਂ ਉਹਦੇ ਵਾਸਤੇ ਤਾਂ ਦਿਮਾਗ ਹੀ ਇਕੱਠੇ ਕਰਨੇ, ਸਿਆਣੇ ਬੰਦਿਆਂ ਦੇ ਬੈਠਣ ਦੀ ਜ਼ਰੂਰਤ ਹੁੰਦੀ ਹੈ, ਇਕੱਠਾਂ ਦੀ ਜ਼ਰੂਰਤ ਨਹੀਂ ਹੁੰਦੀ।
ਅਸੀਂ ਇੱਕ ਇਹ ਵੀ ਲਿਖਤਾ ਕਿ ਪੋਲੀਟੀਕਲ ਬੰਦੇ ਜਿਹੜੇ ਆ ਉਹ ਚਲੋ ਸ਼ਾਮਲ ਕਰ ਲੈਂਦੇ ਹਾਂ। ਬਾਅਦ ਦੇ ਵਿੱਚ ਇੱਕ ਬਿਰਤਾਂਤ ਸਿਰਜਿਆ ਗਿਆ ਇਸ ਮੀਟਿੰਗ ਨੂੰ ਫਲੌਪ ਕਰਨ ਦੇ ਲਈ, ਸਿੱਧੇ ਢੰਗ ਨਾਲ ਵੀ ਔਰ ਅਸਿੱਧੇ ਢੰਗ ਨਾਲ ਵੀ। ਸਿੱਧੇ ਢੰਗ ਨਾਲ ਵੀ ਕੀਤਾ ਗਿਆ ਵੀ ਇਹ ਮੀਟਿੰਗ ਤੁਸੀਂ ਡ੍ਰੌਪ ਕਰੋ, ਕੈਂਸਲ ਕਰੋ। ਤੇ ਜਦੋਂ ਨਹੀਂ ਡ੍ਰੌਪ ਹੋਈ ਤੇ ਫਿਰ ਸੋਸ਼ਲ ਮੀਡੀਆ ਦੇ ਉੱਤੇ ਕਿਹਾ ਗਿਆ ਕੁਝ ਨਹੀਂ ਹੋਣਾ ਫੈਸਲਾ ਜੀ, ਕੱਖ ਵੀ ਨਹੀਂ ਹੋਣਾ ਜੀ। ਔਰ ਇਸ ਮੀਟਿੰਗ ਤੋਂ ਬਾਅਦ ਵੀ ਇਹ ਕਿਹਾ ਜਾਊ ਕੁਝ ਨਹੀਂ ਨਿਕਲਿਆ ਜੀ, ਲੰਗਰ ਛਕ ਕੇ ਚਲੇ ਗਏ ਸਾਰੇ। ਬਾਅਦ ਚ ਵੀ ਇਹੀ ਹੋਣਾ ਸੋਸ਼ਲ ਮੀਡੀਆ ਤੇ ਪਸਰਨਾ। ਮਤਲਬ ਕੀ ਕਿ ਇਸ ਮੀਟਿੰਗ ਦੀ ਮਹੱਤਤਾ ਜਿਹੜੀ ਹੈ ਉਹ ਖਤਮ ਕਰਨੀ ਹੈ, ਖਤਮ ਕਰਨੀ ਉਹਨਾਂ ਨੇ, ਔਰ ਸਾਡੇ ਰਾਹੀਂ ਕਰਵਾਉਣੀ ਹੈ ਜਾਂ ਫੇਕ ਆਈਡੀਆਂ ਰਾਹੀਂ ਕਰਵਾਉਣੀ ਹੈ ਕਿ ਮੀਟਿੰਗ ਬਿਲਕੁਲ ਬੇਕਾਰ ਸੀ। ਔਰ ਇੱਥੋਂ ਤੱਕ ਕਿ ਜਿਹੜੇ ਮੀਟਿੰਗ 'ਚ ਸ਼ਾਮਲ ਹੋਏ ਹੈ ਇਹਨਾਂ ਦੇ ਕਰੈਕਟਰ ਦੇ ਉੱਤੇ ਵੀ ਜਿਹੜਾ ਉਹ ਉਂਗਲਾਂ ਉਠਾਈਆਂ ਜਾਣ। ਫਲਾਨਾ ਬੰਦਾ ਸ਼ਾਮਲ ਹੋਇਆ ਤਾਂ ਫਲਾਨਾ ਹੈ, ਫਲਾਨਾ ਬੰਦਾ ਸ਼ਾਮਲ ਹੋਇਆ ਫਲਾਨਾ ਹੈ, ਫਲਾਨਾ ਬੋਲਿਆ ਤਾਂ ਫਲਾਨਾ ਹੈ, ਇਹ ਵੀ ਹੋਣਾ। ਪਰ ਘਬਰਾਉਣ ਦੀ ਲੋੜ ਨਹੀਂ ਹੈ। ਮੈਂ ਪਹਿਲਾਂ ਕਹਿ ਚੁੱਕਿਆ ਕਿ social media is a fake world. ਜੇ ਸੋਸ਼ਲ ਮੀਡੀਆ ਦੇ ਉੱਤੇ ਕਮੈਂਟਾਂ ਨੂੰ ਦੇਖ ਕੇ ਅਸੀਂ ਫੈਸਲੇ ਕਰਨ ਲੱਗ ਗਏ ਤਾਂ ਫਿਰ ਤਾਂ ਕਰ ਲਈਆਂ ਤਰੱਕੀਆਂ, ਇਹ ਤਾਂ ਪੈ ਗਈਆਂ ਪੂਰੀਆਂ। ਇਸ ਕਰਕੇ ਅਸੀਂ ਅੱਜ ਦੀ ਇਹ ਇਕੱਤਰਤਾ ਸਿਰਜਣ ਦਾ ਫੈਸਲਾ ਕੀਤਾ। ਵਿਦੇਸ਼ਾਂ ਦੇ ਵਿੱਚੋਂ ਵੀ ਕਾਫੀ ਸੱਜਣ ਆਏ ਹੈ, ਪਰਮਜੀਤ ਸੋਨੀ ਆਏ, ਭਾਈ ਸੰਤੋਖ ਸਿੰਘ ਜੀ ਹੋਣੀ ਆਏ ਆਸਟ੍ਰੇਲੀਆ ਤੋਂ, ਭਾਈ ਰਣਜੀਤ ਸਿੰਘ ਕੈਨੇਡਾ ਤੋਂ ਆਏ, ਬੋਲੇ ਵੀ। ਹੁਣ ਆਪਾਂ ਗੱਲ ਕਰਦੇ ਹਾਂ ਜਿਹੜਾ ਮੌਜੂਦਾ ਦੌਰ ਜਿਹੜਾ ਹੈ, ਸਭ ਤੋਂ ਵੱਡਾ ਜਿਹੜਾ ਇਸ ਵਕਤ ਸਾਡੇ ਤੇ ਹਮਲਾ ਹੋਇਆ ਉਹ ਸਾਡੇ ਕਰੈਕਟਰ ਤੇ ਹਮਲਾ ਹੋਇਆ, ਸਾਡਾ ਚਰਿੱਤਰ ਘਾਣ ਕਰਨ ਦਾ ਯਤਨ ਹੋਇਆ। ਸਟੇਟ ਨੇ ਸਾਡਾ ਚਰਿੱਤਰ ਘਾਣ ਕਰਨ ਦਾ ਜਿਹੜਾ ਹੈ ਉਹ ਯਤਨ ਕੀਤਾ ਹੈ। ਕੀਤਾ ਕਿਹਦੇ ਰਾਹੀਂ ਹੈ? ਨੈਸ਼ਨਲ ਮੀਡੀਆ ਦੇ ਰਾਹੀਂ। ਸਾਡੇ ਕੋਲੇ ਬਹੁਤ ਸਾਰੀਆਂ ਰਿਪੋਰਟਾਂ ਆਈਆਂ ਨੇ। ਬੰਬੇ ਦੇ ਵਿੱਚ ਨਾਰੀਮਨ ਪੁਆਇੰਟ ਦੇ ਉੱਤੇ ਇੱਕ ਐਡ ਚੱਲ ਰਹੀ ਹੈ, ਉਹਦੇ ਤੇ ਲਿਖਿਆ Punjab game of height and Sikh, Sikh ਲਿਖਣਾ ਸੀ ਲੇਕਿਨ ਲਿਖਿਆ ਸਿੱਖ, SIKH, ਔਰ ਅੱਗੇ ਲਿਖਿਆ who will nab Amrit. Amritpal ਨਹੀਂ ਲਿਖਿਆ, ਅੰਮ੍ਰਿਤ।
ਬੜੀ ਵੱਡੀ ਇਹ ਇੱਕ ਪਲੈਨਿੰਗ ਤਹਿਤ ਲਿਖਿਆ ਗਿਆ। ਔਰ ਜੀਕੇ ਸਾਹਿਬ ਨੇ ਗੱਲ ਕੀਤਾ ਕਿ ਪੀਐਮ ਦੇ ਵੈਬਸਾਈਟ ਦੇ ਪੋਰਟਲ ਦੇ ਵਿੱਚ ਇਹ ਮੈਂਸ਼ਨ ਕਰ ਦਿੱਤਾ ਗਿਆ ਹੈ ਕਿ ਜੇ ਕਿਸੇ ਸਿੱਖ, ਜੀਕੇ ਸਾਹਿਬ ਕਹਿ ਕੇ ਗਏ ਹੈ ਕਿ ਲਿਖਿਆ ਕਿ ਜੇ ਕਿਸੇ ਸਿੱਖ, ਚਾਹੇ ਉਹ ਵਿਦੇਸ਼ੀ ਹੈ ਚਾਹੇ ਭਾਰਤੀ, ਉਹਦੇ ਖਿਲਾਫ ਜੇ ਕੋਈ ਤੁਹਾਨੂੰ ਗੱਲਬਾਤ ਨਜ਼ਰ ਆਉਂਦੀ ਹੈ ਤੇ ਤੁਸੀਂ ਦੱਸ ਸਕਦੇ ਹੋ। ਤੇ ਸਿੱਖ ਦੇ ਨਾਲ ਮੁਸਲਮ ਵੀ ਲਿਖਿਆ ਹੋਇਆ। ਸਾਡੇ ਤਾਂ ਰੌਲੇ ਹੁੰਦੇ ਆ, ਵੱਟਾਂ ਦੇ ਰੌਲੇ ਆ, ਪਾਣੀ ਦੇ ਰੌਲੇ ਆ, ਕੰਧਾਂ ਕੌਲਿਆਂ ਦੇ ਰੌਲੇ ਆ। ਕੋਈ ਮਰਜ਼ੀ ਲਿਖ ਕੇ ਪਾ ਦੂਗਾ ਕਿ ਇਹ ਤਾਂ ਜੀ ਵੱਖਵਾਦੀ। ਨੁਕਸਾਨ ਹੋਊ ਸਾਡਾ, ਸਾਡੇ ਪਰਿਵਾਰਾਂ ਦਾ ਨੁਕਸਾਨ ਹੋਊਗਾ। ਇਹ ਕਿਸੇ ਆਮ ਪਰਸਨ ਦੀ ਵੈਬਸਾਈਟ ਦੇ ਪੋਰਟਲ 'ਚ ਨਹੀਂ ਹੈ, ਦੇਸ਼ ਦੇ ਪ੍ਰਧਾਨ ਮੰਤਰੀ ਦੀ ਵੈਬਸਾਈਟ ਦੇ, ਪੀਐਮਓ ਦੀ ਵੈਬਸਾਈਟ ਦੇ ਪੋਰਟਲ ਦੇ ਵਿੱਚ ਹੈ। ਇੱਥੋਂ ਸਾਡੇ ਲਈ ਚਿੰਤਾ ਕਰਨੀ ਬਣਦੀ ਹੈ। ਔਰ ਅੱਜ 18 ਤਰੀਕ ਤੋਂ ਲੈ ਕੇ ਅੱਜ ਤੱਕ ਨੈਸ਼ਨਲ ਮੀਡੀਆ ਤੇ ਲਗਾਤਾਰ ਹੀ ਸਾਡੀ ਜਿਹੜੀ ਇਮੇਜ ਹੈ, ਇਹਨੂੰ ਡੈਮੇਜ ਕਰਨ ਦਾ ਜਿਹੜਾ ਯਤਨ ਹੋ ਰਿਹਾ। ਕਿਉਂ? ਇਹ ਵੀ ਕਾਰਨ ਹੋ ਸਕਦਾ ਹੈ ਕਿ ਕਿਸਾਨ ਅੰਦੋਲਨ ਦੇ ਵਿੱਚ ਜੋ ਸਾਡੀ ਇਮੇਜ ਉੱਭਰ ਕੇ ਸਾਹਮਣੇ ਆਈ ਹੈ, ਹੁਣ ਫਿੱਕੀ ਪਾਉਣਾ ਹੋਵੇ, ਉਹ ਫਿੱਕੀ ਪੈ ਨਹੀਂ ਸਕਦੀ ਸੀ ਜਿਸ ਤਰ੍ਹਾਂ ਦੇ ਵਰਤਾਰੇ ਨਾ ਵਰਤਦੇ, ਫਿੱਕੀ ਨਹੀਂ ਸੀ ਪੈਣੀ। ਭਾਰਤ ਦੇ ਵਿੱਚ, ਦੇਸ਼ ਵਿਦੇਸ਼ ਦੇ ਵਿੱਚ ਵਿਚਰਦਿਆਂ ਲੋਕ ਸਾਨੂੰ ਸਤਿਕਾਰ ਦੀਆਂ ਨਜ਼ਰਾਂ ਨਾਲ ਦੇਖਣ ਲੱਗ ਪਏ, ਸਤਿਕਾਰ ਦੀਆਂ ਨਜ਼ਰਾਂ ਨਾਲ ਦੇਖਣ ਲੱਗ ਪਏ ਸੀ। ਲੇਕਿਨ ਉਹ ਭੈਣ ਜੀ ਨੇ ਦੱਸਿਆ ਕਿ ਹੁਣ ਹੋਰ ਢੰਗ ਦੇ ਨਾਲ ਦੇਖਦੇ, ਹੁਣ ਹੋਰ ਢੰਗ ਦੇ ਨਾਲ ਦੇਖਦੇ। ਤਾਂ ਇਹ ਵਰਤਾਰਾ ਵਰਤਿਆ, ਵਰਤਾਇਆ ਗਿਆ। ਸਾਨੂੰ ਇਸ ਪੱਖੋਂ ਸਾਵਧਾਨ ਸੁਚੇਤ ਹੋਣ ਦੀ ਜ਼ਰੂਰਤ ਹੈ। ਦੂਸਰਾ, ਸਾਡੇ ਨੌਜਵਾਨ ਫੜੇ ਬੇਕਸੂਰ। ਜਥੇਦਾਰ ਰੋਡੇ ਸਾਹਿਬ ਨੇ ਬੜੀ ਵਧੀਆ ਗੱਲ ਕੀਤੀ ਹੈ। ਇਹਦੇ ਬਾਜੇਕੇ ਵਰਗੇ ਇੱਕ ਬੰਦੇ ਤੋਂ, ਜਿਹੜਾ ਸੋਸ਼ਲ ਮੀਡੀਆ ਦੇ ਉੱਤੇ ਹੀ ਥੋੜੇ ਬਹੁਤੇ ਆਪਣੇ ਫੇਮ ਦੇ ਚੱਕਰ 'ਚ ਵੀਡੀਓ ਬਣਾ ਕੇ ਪਾਉਂਦਾ ਸੀ, ਉਹਦੇ ਤੋਂ ਦੇਸ਼ ਨੂੰ ਖਤਰਾ ਪੈਦਾ ਹੋ ਗਿਆ। ਇਹ ਕਿੱਥੇ ਮਜ਼ਬੂਤ ਹੈ ਦੇਸ਼, ਕਿੱਥੇ ਮਜ਼ਬੂਤ ਹੈ? ਸੋਚਣਾ ਚਾਹੀਦਾ ਭਾਰਤ ਸਰਕਾਰ। ਪਰ ਅਸੀਂ ਤੇ ਸੰਸਾਰ ਨੂੰ ਦੱਸਣਾ ਹੈ, ਜਗਤ ਨੂੰ ਦੱਸਣਾ ਹੈ, ਕਿਸ ਪ੍ਰੋਗਰਾਮ ਰਾਹੀਂ ਦੱਸਣਾ ਹੈ, ਉਹ ਅਸੀਂ ਤੈਅ ਕਰਨਾ ਹੈ, ਨਿਰਧਾਰਤ ਕਰਨਾ ਹੈ। ਹਰੀ।